ਦੋ ਤਿੰਨ ਵਾਰ ਮੈਂ ਜੇਲ੍ਹ ਦੇ ਵਿੱਚ ਗਿਆ, ਫਰਾਂਸ ਦੀ ਜੇਲ੍ਹ ਦੇ ਵਿੱਚ।
ਕਾਰਨ ਕੀ ਰਿਹਾ?
ਸਿਰਫ ਆਹ ਲੜਾਈ ਝਗੜਾ ਅਫਸਰਾਂ ਦੇ ਨਾਲ।
ਸੀਨੀਅਰਾਂ ਨਾਲ ਲੜ ਪਏ ਤੁਸੀਂ?
ਸੀਨੀਅਰ ਨਾਲ ਲੜ ਪਿਆ ਸੀਗਾ। ਮੈਨੂੰ ਕਹਿੰਦਾ ਮੇਰੇ ਨਾਲ ਲੜ, ਮੈਨੂੰ ਅੰਦਰ ਕਮਰੇ 'ਚ ਖਿੱਚ ਲਿਆ ਉਹਨੇ। ਆਪਣੇ ਰੈਂਕ ਸੀਗੇ, ਰੈਂਕ ਲਾ ਤੇ ਕਹਿੰਦਾ ਅੰਦਰ ਆ ਜਾ, ਅੰਦਰ ਆ ਕੇ ਲੜ ਮੇਰੇ ਨਾਲ। ਕਹਿੰਦਾ ਮੈਂ ਹੁਣ ਆਮ ਬੰਦਾ ਹੀ ਆ, ਮਤਲਬ ਮੈਂ ਮਿਲਟਰੀ ਉਹ ਨਹੀਂ ਹੈਗਾ, ਤੇਰਾ ਆਫੀਸਰ ਨਹੀਂ ਹੈਗਾ ਵੀ ਮੇਰੇ ਨਾਲ ਲੜ। ਕਹਿੰਦਾ, ਮੈਂ ਕਿਹਾ ਤੂੰ ਮੇਰੇ ਨਾਲ ਲੜਨਾ?
ਉਹ ਦੋ ਸੀ ਜਾਂ ਇਕੱਲਾ?
ਤਿੰਨ ਚਾਰ ਜਣੇ ਇਕੱਠੇ ਹੋ ਗਏ, ਕਿਉਂਕਿ ਸਾਰੇ ਦੇ ਸਾਰੇ ਇੱਕੋ ਹੀ ਕੰਟਰੀ ਦੇ ਸੀ ਭਾਜੀ ਇਹ।
ਅੱਛਾ।
ਮੈਨੂੰ ਮਰਨ ਦਾ ਕੋਈ ਡਰ ਨਹੀਂਗਾ, ਮੈਂ ਕਿਹਾ ਮੈਂ ਨਹੀਂ ਡਰਦਾ ਹੈਗਾ, ਜਾਂ ਤੁਸੀਂ ਮੈਨੂੰ ਮਾਰ ਦੋਗੇ ਜਾਂ ਮੈਂ ਤੁਹਾਨੂੰ ਮਾਰ ਦੂੰਗਾ, ਫਿਰ ਕੰਮ ਹੋ ਜਾਊਗਾ।
ਅੱਛਾ।
ਸਾਡੇ ਕੋਲ ਗਨ ਹੁੰਦੀ ਸੀ, ਵੈਪਨ ਹੁੰਦਾ ਸੀ, ਲੋਡਡ ਹੁੰਦਾ ਸੀਗਾ ਪੂਰਾ। ਤੇ ਮੈਂ ਬਾਰ-ਬਾਰ ਉਹਨਾਂ ਨੂੰ ਕਹਿੰਦਾ ਸੀ ਵੀ ਜੇ ਮੇਰਾ ਦਿਮਾਗ ਖਰਾਬ ਹੋ ਗਿਆ ਵੀ ਮੈਂ ਕੁਝ ਵੀ ਕਰ ਸਕਦਾ ਆ। ਉਹਨਾਂ ਨੇ ਮੈਂ ਕਿਹਾ ਮੈਂ ਜਾਨੋਂ ਮਾਰ ਦੇਣੇ ਆ ਇਹ ਦੋਵੇਂ ਜਣੇ। ਕਿ ਉਹਨਾਂ ਮੈਨੂੰ ਗਲ ਤੋਂ ਫੜ ਲਿਆ, ਨਸ਼ਾ ਕੀਤਾ ਹੋਇਆ ਸੀਗਾ, ਡਰੱਗ ਕੀਤੀ ਹੋਈ ਸੀ, ਅੱਖਾਂ ਲਾਲ ਸੀਗੀਆਂ ਉਹਦੀਆਂ, ਉੱਦਾਂ ਹੀ ਚਿੱਟਾ ਹੀ ਲਾਉਂਦਾ ਸੀ ਭਾਜੀ।
ਕੀ ਲੈਂਦਾ ਸੀ? ਚੱਲਦਾ ਉੱਥੇ?
ਹਾਂਜੀ ਭਾਜੀ ਚੱਲਦਾ। ਫਿਰ ਅਫਸਰ ਸੀ ਕੋਈ ਸੀ ਮੈਂ ਨਹੀਂ ਦੇਖਿਆ, ਫਿਰ ਮੈਂ ਸਿੱਧਾ ਜਵਾਬ ਦੇਣ ਲੱਗ ਪਿਆ। ਫਿਰ ਮੈਂ ਸਾਰਿਆਂ ਦੇ ਕਹਿਣੇ 'ਚੋਂ ਬਾਹਰ ਹੋ ਗਿਆ,
ਬਾਗੀ ਹੋ ਗਏ ਤੁਸੀਂ?
ਹਾਂਜੀ। ਜਿੱਦਾਂ ਹੀ ਮੈਂ ਉਹਦੇ ਚਾਕੂ ਮਾਰਿਆ, ਉਸੇ ਦਿਨ ਉਸੇ ਰਾਤ ਨੂੰ ਦਸ ਮਿੰਟਾਂ ਬਾਅਦ ਮੈਂ ਰੈਜੀਮੈਂਟ 'ਚੋਂ ਬਾਹਰ ਨਿਕਲ ਗਿਆ ਸੀ ਭਾਜੀ।
ਚੋਰੀ?
ਚੋਰੀ।
ਫਰਾਰ ਹੋ ਗਏ?
ਨਿਕਲ ਗਿਆ ਸੀ ਮੈਂ ਬਾਹਰ। ਮੁੜ ਕੇ ਮੈਨੂੰ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ ਉਹਨਾਂ ਦੇ ਬੰਦੇ ਦੀਆਂ, ਸਵੇਰੇ ਦੁਪਹਿਰੇ ਸ਼ਾਮ ਮੈਨੂੰ ਧਮਕੀਆਂ ਦੇਣੀਆਂ। ਮੈਂ ਜਦੋਂ ਵੀ ਰੋਟੀ ਪਾਣੀ ਰੋਟੀ ਖਾਣ ਜਾਣਾ ਸੀ, ਮੇਰੇ ਵੱਲ ਦੇਖ ਕੇ ਉਹਨਾਂ ਨੇ ਹੱਸਣ ਲੱਗ ਪੈਣਾ। ਜਦੋਂ ਰੋਟੀ ਖਾਣੀ ਤੇ ਉਹਨਾਂ ਨੇ ਮੇਰੇ ਵੱਲ ਨੂੰ ਦੇਖੀ ਜਾਣਾ, ਨਾਲੇ ਦੇਖ ਕੇ ਸਮਾਈਲ ਕਰੀ ਜਾਣੀ, ਨਾਲੇ ਮੈਨੂੰ ਇੱਦਾਂ ਮਤਲਬ ਕਰੀ ਜਾਣਾ, ਨਾਲੇ ਉਹ ਚਾਕੂ ਜਿਹਾ ਹੁੰਦਾ ਨਾਈਫ ਜਿਹੀ ਜਿੰਨਾ ਆਪਾਂ ਖਾਣਾ ਖਾਂਦੇ ਆ, ਉਹ ਮੈਨੂੰ ਇੱਦਾਂ ਦਿਖਾਈ ਜਾਣੀ ਵੀ ਅਤੋਸਿਓ ਮਤਲਬ ਬਚ ਕੇ ਰਹੀਂ ਇੱਦਾਂ। ਇੱਕ ਨੇ ਮੇਰੇ 'ਤੇ ਫਿਰ ਭਾਜੀ ਮਾਰਿਆ, ਮੇਰੇ ਚਾਕੂ ਸੀਗਾ ਮਾਰਿਆ, ਅਤੇ ਫਿਰ ਮੈਂ ਮਤਲਬ ਆਹੀ ਚੀਜ਼ 'ਤੇ ਲੱਗਣਾ ਸੀ ਮੇਰੇ ਦਿਲ।